ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਪਰਮੇਸ਼ਰ ਦੀ ਦਇਆ ਮਿਹਰ ਨਾਲ ਸਾਰੇ ਹੀ ਤੁਸੀਂ ਠੀਕ ਠਾਕ ਹੋਵੋਗੇ। ਤੇ ਮੇਰਾ ਵੀ ਆ ਬੀੜ ਦੇ ਵਿੱਚ ਹੀ ਰੋਜ਼ ਲੰਘ ਹੈ ਗੱਲ ਭਾਈ ਕੇ ਵਾਲੇ ਦੇ, ਤੇ ਰੋਜ਼ ਹੀ ਮੈਂ ਇੱਕ ਅੱਧੀ ਕੋਈ ਨਾ ਕੋਈ ਐਸੀ ਚੀਜ਼ ਦੇਖਦਾ ਜਿਹੜੀ ਮੰਨ ਕੇ ਚੱਲੋ ਵੀ ਇਨਸਾਨੀਅਤ ਨੂੰ ਨੁਕਸਾਨ ਦੇ ਸਕਦੀ ਹੈ। ਇੱਥੇ ਬਾਂਦਰ ਬਹੁਤ ਹੈ ਬੀੜ 'ਚ। ਪਰਮੇਸ਼ਰ ਨੇ ਬਣਾਇਆ ਵੀ ਜਿਹੜੀ ਚੀਜ਼ ਜਿਵੇਂ ਬਣਾਤੀ ਉਵੇਂ ਠੀਕ ਹੈ। ਬੰਦਰਾਂ ਵਗੈਰਾ ਨੂੰ ਇਹਨਾਂ ਨੂੰ ਬਣਾਇਆ ਵੀ ਇਹ ਆਪਣੀ ਰੋਜੀ ਰੋਟੀ ਮਿਲ ਕੇ ਆਪਦਾ ਭੋਜਨ ਦਾ ਖੁਦ ਪ੍ਰਬੰਧ ਕਰਨਗੇ, ਜਿਹੜੀ ਚੀਜ਼ ਨੂੰ ਜਿਵੇਂ ਬਣਾਇਆ। ਪਰ ਸਾਡੇ ਲੋਕਾਂ 'ਚ ਇੰਨੀ ਸ਼ਰਧਾ ਵੀ ਇਹਨਾਂ ਨੂੰ ਕੇਲੇ, ਖਿੱਲਾਂ, ਫਲਾਨਾ ਢਿੰਕਾ, ਪਿੰਡ ਕਿਸੇ ਆਸ਼ਰਮ 'ਚ ਦੇ ਦਿਓ, ਸਕੂਲ 'ਚ ਵੰਡ ਦਿਓ, ਕਿਸੇ ਗਰੀਬ ਨੂੰ ਦੇ ਦਿਓ, ਉਹ ਉਹਨੂੰ ਨਹੀਂ ਦੇਣਾ ਤੇ ਇੱਥੇ ਬਾਂਦਰਾਂ ਨੂੰ ਸੁੱਟਦੇ ਆ। ਹੁਣ ਮੈਂ ਥੋੜ੍ਹਾ ਇੱਧਰ ਲੰਘਿਆ ਸੀ ਉਦੋਂ ਨਾ ਇੱਥੇ ਬਾਂਦਰਾਂ ਨੂੰ ਸੁੱਟੀ ਜਾਂਦੇ ਸੀ, ਤੇ ਬਾਂਦਰ ਮੁੜ ਕੇ ਕੀ ਹੈ, ਚਲੋ ਆਪਾਂ ਨਹੀਂ ਕਹਿੰਦੇ ਵੀ ਪਾਉਣਾ ਪਾਓ, ਪਰ ਰੌਲਾ ਕੀ ਆ ਵੀ ਬਾਂਦਰ ਮੁੜ ਕੇ ਸੜਕ ਤੇ ਆਉਂਦੇ ਆ, ਠੀਕ ਹੈ। ਹੁਣ ਆਹ ਜਿਹੜੇ ਆਹ ਕਾਰ ਵਾਲੇ ਗਏ ਹੋਣੇ ਆ, ਇਹਨਾਂ ਨੇ ਵੀ ਬਾਂਦਰਾਂ ਨੂੰ ਪਾਈਆਂ ਹੋਣੀਆਂ। ਆਹ ਦੇਖੋ, ਆਹ ਬੰਦੇ ਪਾ ਰਹੇ ਆ ਜੀ ਬਾਂਦਰਾਂ ਨੂੰ, ਇਹ ਰੋਡ ਦੇ ਉੱਤੇ ਪਾ ਰਹੇ ਆ, ਮੁੜ ਕੇ ਬਾਂਦਰ ਆਉਂਦੇ ਸੜਕ ਤੇ। ਮੈਂ ਇਹਨਾਂ ਨਾਲ ਗੱਲ ਵੀ ਕਰਦਾ, ਇੱਕ ਮਿੰਟ ਰੋਕ ਕੇ ਗੱਡੀ ਸਾਈਡ ਤੇ। ਆਹ ਬੰਦੇ ਆ ਜੀ, ਦੇਖੋ ਸੜਕ ਤੇ ਰੋਜ਼ਾਨਾ ਲੋਕ ਪਾਉਂਦੇ ਆ, ਇਹ ਬਾਂਦਰ ਮੁੜ ਕੇ ਸੜਕ ਤੇ ਐਕਸੀਡੈਂਟ ਕਰਾਉਂਦੇ ਆ। ਆਹ ਦੇਖੋ ਇੱਥੇ ਪਿਆ, ਇਹਨਾਂ ਨੇ ਮੁੜ ਕੇ ਇੱਧਰ ਟੱਪਣਾ। ਬਾਈ ਜੀ, ਇਹ ਤੁਸੀਂ ਪੁੰਨ ਕਰ ਰਹੇ ਹੋ ਬਾਂਦਰਾਂ ਨੂੰ ਪਾ ਕੇ?
ਪਾ ਕੇ ਜਾਂਦੇ ਨੇ।
ਹਾਂ ਹਾਂ, ਪੁੰਨ ਕਰ ਰਹੇ ਹੋ ਨਾ?
ਹਾਂ ਹਾਂ।
ਇਹ ਬਾਂਦਰ ਜਦੋਂ ਇੱਧਰ ਟੱਪਦੇ ਆ, ਕਿਸੇ ਮੋਟਰਸਾਈਕਲ ਕਾਰ 'ਚ ਵੱਜਦੇ ਆ, ਫੇਰ ਕੀ ਹੁੰਦਾ ਹੈ?
ਕਿਵੇਂ?
ਐਕਸੀਡੈਂਟ ਕਰਾਉਂਦੇ ਆ। ਮੈਂ ਇਸ ਪਿੰਡ ਦਾ, ਮੈਨੂੰ ਰੋਜ਼ ਦਾ ਪਤਾ ਹੈ।
ਨਹੀਂ, ਉਹ ਤਾਂ ਠੀਕ ਹੈ।
ਫਿਰ ਇਹਦਾ ਮਤਲਬ ਕੀ ਹੈ, ਤੁਸੀਂ ਪੁੰਨ ਕਰਨਾ ਗਾਂਹ ਜਾ ਕੇ ਪਾ ਕੇ ਆਓ ਇਹਨਾਂ ਨੂੰ।
ਉਹ ਪਤਾ ਕੀ ਆ, ਉਧਰ ਹੀ ਜਾਂਦੇ ਆ ਡਰ ਕੇ।
ਬਾਈ ਜੀ ਜਾਨ ਡਰ ਕੇ ਨਹੀਂ, ਫਿਰ ਸੁਣ ਲਓ ਗੱਲ। ਇਹਨਾਂ ਨੂੰ ਪਰਮੇਸ਼ਰ ਨੇ ਦੇਖੋ, ਇਹਨਾਂ ਨੂੰ ਪਰਮੇਸ਼ਰ ਨੇ ਆਪਦੀ ਰੋਜੀ ਰੋਟੀ ਕਮਾਉਣ ਦਾ ਹੱਲ ਦਿੱਤਾ ਵਾ, ਤੁਹਾਨੂੰ ਦਿੱਤਾ ਵਾ। ਜੇ ਅਸੀਂ ਪੁੰਨ ਕਰਨਾ, ਅਸੀਂ ਪਿੰਡ ਕਿਸੇ ਆਸ਼ਰਮ, ਸਕੂਲ, ਗਰੀਬ ਨੂੰ ਦੇ ਦਈਏ, ਉਹ ਠੀਕ ਹੈ ਜਾਂ ਇਹ ਠੀਕ ਹੈ? ਇਹ ਤੇ ਤੁਸੀਂ ਪਾ ਕੇ ਗਏ ਹੋ, ਹੁਣ ਇੱਧਰਲੇ ਆਉਣਗੇ, ਠੀਕ ਹੈ, ਉਹ ਇੱਧਰੋਂ ਜਾਣਗੇ, ਫਿਰ ਇਹ ਲੜਨਗੇ, ਫਿਰ ਸੜਕ ਤੇ ਜਾਣਗੇ, ਕਿਸੇ ਸਕੂਟਰ ਵਾਲੇ ਕਾਰ ਵਾਲੇ ਦੇ ਵੱਜਣਗੇ। ਉਹ ਚੰਗਾ ਜਾਂ ਇਹਦੇ ਨਾਲ ਅਸੀਂ ਕਿਤੇ ਹੋਰ ਪੁੰਨ ਕਰ ਦਈਏ ਉਹ ਚੰਗਾ?
ਪਤਾ ਕੀ ਆ ਜੀ, ਪੁੰਨ ਤਾਂ
ਅਸੀਂ ਤਾਂ ਅੱਜ ਹੀ ਖੜੇ ਆ ਜੀ। ਨਹੀਂ ਨਹੀਂ, ਭਾਵੇਂ ਮੈਂ ਜਿਨ੍ਹਾਂ ਨੂੰ ਵੀ ਰੋਜ਼ ਪੁੱਛਦਾ ਨਾ, ਮੈਂ ਤਕਰੀਬਨ ਰੋਜ਼ ਇਸ ਵੇਲੇ ਲੰਘਦਾ, ਉਹ ਹਰ ਇੱਕ ਬੰਦਾ ਇਹ ਕਹਿੰਦਾ ਵੀ ਅਸੀਂ ਤਾਂ ਅੱਜ ਹੀ ਖੜੇ ਹਾਂ।
ਨਹੀਂ ਨਹੀਂ, ਅਸੀਂ
ਠੀਕ ਹੈ। ਹੁਣ ਤੁਸੀਂ ਮੰਨ ਕੇ ਚੱਲੋ ਵੀ ਆ ਇਹ ਬਣਾਇਆ ਗਿਆ ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ, ਜੰਗਲ ਛੱਡਿਆ ਗਿਆ। ਅਸੀਂ ਹੁਣ ਇੱਥੇ ਲਿਫਾਫੇ ਵੀ ਸੁੱਟ ਦਿੰਦੇ ਹਾਂ, ਦੇਖੋ ਕਿੰਨੇ ਲਿਫਾਫੇ ਸੁੱਟੇ ਆ, ਕਿੰਨੀ ਗੰਦਗੀ ਹੋਈ। ਜਦੋਂ ਅਸੀਂ ਛੋਟੇ ਹੁੰਦੇ ਸੀ ਇੱਥੇ ਕੋਈ ਗੰਦਗੀ ਨਹੀਂ ਸੀ, ਠੀਕ ਹੈ।
ਨਹੀਂ, ਉਹ ਤੁਹਾਡੀ ਗੱਲ ਮੰਨਦੇ ਆ ਜੀ, ਪਰ ਅਸੀਂ ਤਾਂ ਮੰਨ ਕੇ ਚੱਲ ਸਾਨੂੰ ਤਾਂ ਦੋ ਤਿੰਨ ਕੁ ਦਿਨ ਹੀ ਹੋਏ ਇੱਧਰ ਦੀ ਲੰਘਦਿਆਂ ਨੂੰ, ਪਰ ਜਦੋਂ ਇਹ ਸੜਕਾਂ ਤੇ ਇਹ ਸੜਕਾਂ ਤੇ ਉਹ ਕਰਦੇ ਆ।
ਨਹੀਂ ਬਾਈ, ਮੈਂ ਕਹਿੰਦਾ ਵੀ ਯਾਰ ਕੁਛ ਨਹੀਂ ਕਹਿੰਦੇ, ਅਸੀਂ ਅਸੀਂ ਵਿੱਚ ਦੀ ਅਸੀਂ ਵਿੱਚ ਦੀ ਲੰਘਦੇ ਆਂ ਤੇ ਬੀੜ ਦੇ ਕੁਛ ਨਹੀਂ ਕਹਿੰਦੇ ਜੇ ਤੁਸੀਂ ਵਿੱਚ ਜਾ ਕੇ ਪਾਓ।
ਨਹੀਂ, ਸਾਨੂੰ ਪਤਾ ਅਸੀਂ ਰੋਟੀ ਹੱਥ 'ਚ ਫੜਾਈ ਹੈਗੀ, ਸਾਨੂੰ ਕੋਈ ਉਹ ਨਹੀਂਗਾ।
ਤੁਸੀਂ ਰੋ- ਰੋਟੀ ਨੂੰ ਚੁੱਪ ਕਰਕੇ ਲਪੇਟ ਕੇ ਤੁਰੇ ਜਾਓ, ਗਾਂਹ ਜਾ ਕੇ ਉੱਥੇ ਢੇਰ ਲਾਇਓ।
ਪਰ ਫਿਰ ਵੀ ਜਿਹੜਾ ਆ ਹੁਣ ਮੰਨ ਕੇ ਚੱਲ ਆ ਜਿਹੜੇ ਕੇਲੇ ਸੱਟ ਕੇ ਗਏ ਆ, ਤੇ ਜੇ ਕੇਲੇ ਇਹ ਉਸ ਹਿਸਾਬ ਨਾਲ ਇਹਨਾਂ ਨੂੰ ਪਾਉਣਾ ਤੇ ਉਹ ਨਹੀਂ ਹੁੰਦਾਗਾ।
ਅਸਲੀ ਮੈਂ ਨਾ ਇਹ ਤਾਂ ਲੈ ਹੁਣ ਤੁਹਾਨੂੰ ਦੱਸਦਾ ਮੈਂ ਗੱਲ, ਸਾਡੇ 'ਚ ਇੰਨੀ ਸ਼ਰਧਾ ਇੰਨੀ ਆਈ ਹੈ ਵੀ ਅਸੀਂ ਸਾਡਾ ਸਕਾ ਭਰਾ ਭਾਵੇਂ ਬਿਮਾਰ ਪਿਆ ਹੋਵੇ, ਅਸੀਂ ਪੰਜੀ ਨਹੀਂ ਦਿੰਦੇ। ਤੇ ਸਾਨੂੰ ਜੇ ਪੰਡਤ ਜੀ ਨੇ ਦੱਸਤਾ ਨਾ ਵੀ ਕੇਲਿਆਂ ਦੇ ਬਾਂਦਰਾਂ ਨੂੰ ਪਾ ਕੇ ਆਉਣਾ, ਤੇ ਮੇਰਾ ਖਿਆਲ ਹੈ ਜੈਤੋ ਤੋਂ ਆ ਕੇ ਵੀ ਦਿਆਲਪੁਰੇ ਪਾ ਕੇ ਜਾਂਦੇ ਆ। ਠੀਕ ਹੈ ਨਾ?
ਹੁਣ ਆ
ਇਨਸਾਨੀਅਤ ਦਾ ਮਤਲਬ ਹੈ, ਮਹਾਰਾਜ ਨੇ ਕਿਹਾ ਹੈ, ਗਰੀਬ ਦਾ ਮੂੰਹ ਗੁਰੂ ਘਰ ਦੀ ਗੋਲਕ।
ਹਾਂ, ਉਹ ਤਾਂ ਠੀਕ ਹੈ ਜੀ, ਮੰਨ
ਇਹ ਜੀਵ ਜੰਤੂ ਹੈ, ਐ ਤਾਂ ਵਿੱਚ ਹੋਰ ਵੀ ਜਾਨਵਰ ਬਹੁਤ ਆ, ਫਿਰ ਅਸੀਂ ਉਹਨਾਂ ਨੂੰ ਨਹੀਂ ਪਾਉਂਦੇ।
ਹਾਂ, ਜਾਨਵਰ ਬਹੁਤ ਆ ਗਏ, ਫੁੱਲ ਜਾਨਵਰ ਆ ਇੱਥੇ।
ਠੀਕ ਹੈ, ਅਸੀਂ ਉਹਨਾਂ ਦੇ ਉਹਨਾਂ ਦੇ ਭੋਜਨ ਵਾਸਤੇ ਮਹਾਰਾਜ ਨੇ ਖੁਦ ਪ੍ਰਬੰਧ ਕੀਤਾ। ਇਹਨਾਂ ਦਾ ਕੰਮ ਹੈ ਪੱਤੇ ਛਿੱਲੜ ਖਾ ਕੇ ਗੁਜ਼ਾਰਾ ਕਰਨਾ। ਇਨਸਾਨ ਨੂੰ
ਪਰ ਅਸੀਂ ਤਾਂ ਕਹਿੰਦੇ ਆ ਵੀ ਇੱਥੇ ਮਾੜਾ ਮੋਟਾ ਹੱਲ ਹੋਵੇ ਤਾਂ ਇਹਨਾਂ ਦਾ ਤੇ ਕੋਈ ਉਹੋ ਜਿਹਾ ਕਮਰਾ ਵੀ ਬਣ ਜੇ।
ਨਹੀਂ ਹੱਲ ਨਹੀਂ ਹੁੰਦਾ ਬਾਈ ਜੀ, ਜਿੰਨਾ ਚਿਰ ਅਸੀਂ ਆਪ ਨਹੀਂ ਸੁਧਰਦੇ ਕਿਵੇਂ ਹੱਲ ਹੋ ਜੂ? ਹੁਣ ਤੂੰ ਆਪ ਮੰਨਦਾ ਵੀ ਦੋ ਤਿੰਨ ਦਿਨ ਹੋ ਗਏ ਸਾਨੂੰ ਰੋਟੀਆਂ ਪਾ ਕੇ ਜਾਂਦਿਆਂ ਨੂੰ, ਤੇ ਦੋ ਤਿੰਨ ਦਿਨ ਹੋ ਗਏ ਤੇ ਮੈਂ ਵੀ ਰੋਜ਼ਾਨਾ ਵਾਂਗੂ ਤਕਰੀਬਨ ਦੇਖਦਾ, ਮੈਨੂੰ ਕੋਈ ਨਾ ਕੋਈ ਮਿਲਦਾ ਇੱਥੇ।
ਹਾਂ
ਹੁਣ ਜਿੰਨਾ ਚਿਰ ਤਾਂ ਆਪਾਂ ਖੜੇ ਆ ਓਨਾ ਚਿਰ ਨਹੀਂ ਆਉਣਾ, ਜਦੋਂ ਆਪ- ਆਪਾਂ ਪਾਸੇ ਹੋ ਗਏ ਇੱਧਰਲੇ ਬਾਂਦਰਾਂ ਨੇ ਇੱਧਰ ਆਉਣਾ, ਫਿਰ ਇਹ ਲੜਦੇ ਆ, ਫਿਰ ਸੜਕ ਤੇ ਜਾਂਦੇ ਆ, ਫਿਰ ਐਕਸੀਡੈਂਟ ਹੁੰਦਾ।
ਹਾਂ ਹਾਂ।
ਠੀਕ ਹੈ ਨਾ? ਹੁਣ ਇਸ ਗੱਲ ਤੇ ਮੇਰਾ ਭਰਾ ਅੱਗੇ ਨੂੰ ਬੇਨਤੀ ਹੈ ਵੀ ਜੇ ਤੁਸੀਂ ਪਾ ਕੇ ਜਾਣੇ ਆ ਤਾਂ ਬੀੜ ਦੇ ਵਿੱਚ ਜਾ ਕੇ ਪਾ ਕੇ ਜਾਇਓ।